ਹੋਇਆ ਸੀ, ਫਗਵਾੜੇ ਦਾ ਰਹਿਣ ਵਾਲਾ ਸੀ, ਓਰੀਜਨਲੀ ਬੰਗੇ ਦਾ ਸੀ। ਉਸ ਤੋਂ ਡਰੱਗ ਮਨੀ 5 ਕਰੋੜ ਦੇ ਕਰੀਬ J&K police ਨੇ ਰਿਕਵਰ ਕੀਤਾ ਸੀ। ਇੱਕ ਤਾਂ ਉਹ ਕੜੀ ਹੈ, ਦੂਜੀ ਕੜੀ ਹੈ, ਅੱਜ ਤੋਂ 2 ਸਾਲ ਪਹਿਲਾਂ ਇੱਕ ਖੇਪ ਜਿਹੜੀ ਸੀਗੀ, ਸਪੈਸ਼ਲ ਸੈੱਲ ਦਿੱਲੀ ਨੇ 350 ਕਿਲੋ ਉਹ ਫੜੀ ਸੀਗੀ। ਤੇ ਬੈਕਗ੍ਰਾਉਂਡ ਇਹਦਾ ਇਹ ਹੈ, ਨਵਦੀਪ ਕਰਕੇ, ਨਵਪ੍ਰੀਤ ਕਰਕੇ ਇੱਕ ਮੁੰਡਾ ਹੈ ਜਿਹੜਾ ਟਰਕੀ 'ਚ ਬੈਠਾ ਹੈ, he is the mastermind. ਉਹਦੇ ਲਿੰਕਸ ਜਿਹੜੇ ਹੈ ਬਾਕੀ ਅਲੱਗ-ਅਲੱਗ ਕੰਟਰੀਜ਼ ਦੇ, ਦੇਸ਼ਾਂ ਦੇ ਜਿਹੜੇ ਡਰੱਗ ਸਮਗਲਰਸ ਹੈ, ਜਿਵੇਂ ਈਰਾਨ ਹੋ ਗਿਆ, ਟਰਕੀ ਖੁਦ ਹੋ ਗਿਆ, ਕੈਨੇਡਾ ਹੋ ਗਿਆ, ਪਾਕਿਸਤਾਨ ਹੈ, ਅਫਗਾਨਿਸਤਾਨ, ਉਹਨਾਂ ਦੇ ਨਾਲ ਹੈ। ਤੇ ਇਹ ਵੱਡੀ ਮਾਤਰਾ 'ਚ ਹੋਲਸੇਲ ਟਾਈਪ ਦੀ ਜਿਹੜੀ ਸਮਗਲਿੰਗ ਉਹ ਕਰਦੇ ਹੈ। ਜਿਹੜੀ ਰਿਕਵਰੀ ਹੋਈ ਹੈ ਤੇ ਤਿੰਨ ਬੰਦੇ ਫੜੇ ਗਏ। ਜਿਹੜੇ ਬੰਦੇ ਫੜੇ ਗਏ ਹੈ, ਉਹਨਾਂ ਚੋਂ ਇਹ ਆਪਸ ਵਿੱਚ ਰਿਸ਼ਤੇਦਾਰ ਹੈ। ਇੱਕ ਖੇਪ ਜਿਹੜੀ 8 ਕਿਲੋ ਦੀ ਹੈ, ਉਹ ਖੇਪ ਜਿਹੜਾ ਰੂਟ ਸੀਗਾ, that was from J&K. ਦੂਜਾ ਜਿਹੜੀ 40 ਕਿਲੋ ਦੀ ਹੈ, ਉਹਦਾ ਜਿਹੜਾ ਰੂਟ ਸੀਗਾ, that was from Gujarat. ਹੁਣ ਇੱਥੇ ਕੀ ਕਰ ਰਹੇ ਸੀਗੇ? ਕਈ ਵਾਰ ਇੱਦਾਂ ਹੁੰਦਾ ਹੈ ਕਿ ਇਹਨਾਂ ਨੂੰ ਟ੍ਰਾਂਜ਼ਿਟ ਰੂਟਸ ਨਹੀਂ ਮਿਲਦੇ ਤੇ ਅਗਰ ਖੇਪ ਵੱਡੀ ਹੋ ਤਾਂ ਉਹਨੂੰ ਛੁਪਾਉਣ ਦਾ ਇਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ ਤੇ ਉਹ ਛੁਪਾਈ ਹੋਈ ਸੀਗੀ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਆਇਆ ਹੈ ਕਿ ਇਹ ਜਿਹੜੀ ਖੇਪ ਹੈ, ਇਕੱਠੀ ਕਰਕੇ ਇਹ ਕੈਨੇਡਾ ਜਾਂ ਯੂਰੋਪੀਅਨ ਕੰਟਰੀਜ਼ 'ਚ ਜਾਣੀ ਸੀ। ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਆਇਆ ਹੈ। ਤੇ ਖੇਪ ਜਿਹੜੀ ਹੈ, ਦੋਨੋਂ ਖੇਪਾਂ ਜਿਹੜੀ ਆਈ ਸੀਗੀਆਂ, ਇਹ ਇਹਨਾਂ ਦੀ ਲਾਰਜ ਕੁਆਂਟੀਟੀ ਹੋਰ ਵੀ ਸੀਗੀ, ਉਹ ਵੀ ਲੋਕ ਆਪਾਂ ਕਾਫੀ ਹੱਦ ਤੱਕ ਆਇਡੈਂਟੀਫਾਈ ਕਰ ਲਏ। ਇਹਨਾਂ ਦਾ ਮੋਡਸ ਆਪਰੈਂਡੀ ਸਾਨੂੰ ਪਤਾ ਲੱਗਿਆ ਤੇ ਉਹ ਵੀ ਜਲਦੀ ਗ੍ਰਿਫਤਾਰ ਹੋ
ਜਿਹੜਾ ਸਰ ਹਰਪ੍ਰੀਤ ਹੈ, ਸਤਨਾਮ ਦਾ ਜਵਾਈ ਹੈ ਤੇ ਅਮਨ ਜਿਹੜੀ ਕੁੜੀ ਹੈ ਸਤਨਾਮ ਦੀ।
ਜੀ।
ਤੇ ਇਹ ਪਰਚਾ ਕਦੋਂ ਤੇ ਕਿੱਥੇ ਦਰਜ ਹੋਇਆ?
ਇਹ ਜਲੰਧਰ ਹੋਇਆ ਜੀ।
ਸਰ, ਕਿੱਥੇ ਲੈ ਕੇ ਜਾਣਾ ਸੀ ਇਹਨਾਂ ਨੇ? ਅੱਗੇ ਸਪਲਾਈ ਦੇਣੀ ਸੀ ਜਾਂ ਇਹਨਾਂ ਨੇ ਬਾਹਰ ਦੇ?
ਨਹੀਂ, ਇਹਨਾਂ ਨੇ ਸਪਲਾਈ ਦੇਣੀ। ਦੇਖੋ, ਇਹਦਾ ਚੇਨ ਜਿਹੜੀ ਹੁੰਦੀ ਹੈ ਨਾ, ਜਦ ਇੰਨਾ ਵੱਡੇ ਪੱਧਰ ਤੇ ਕੰਮ ਹੁੰਦਾ ਹੈ ਤੇ ਇੱਕ ਬੰਦਾ ਦੂਜੇ ਬੰਦੇ ਨੂੰ ਜਾਣਦਾ ਨਹੀਂ ਹੈ। ਜਿਹੜਾ ਬਾਹਰ ਬੈਠਾ ਹੈਂਡਲਰ ਹੈ, ਉਹ need to know basis information ਦਿੰਦਾ ਹੈ।
ਕਿਹੜਾ ਕੈਸ਼ ਵੀ ਬੜਾ ਵੱਡੀ ਮਾਤਰਾ ਦੇ ਵਿੱਚ
ਹਾਂਜੀ, ਕੈਸ਼ ਫੜਿਆ ਜੀ, ਹੋਰ ਵੀ ਕੈਸ਼ ਰਿਕਵਰ ਹੋਇਆ ਜਿਹੜਾ ਹੁਣ ਆਪਾਂ ਡਿਸਕਲੋਜ਼ ਨਹੀਂ ਕੀਤਾ। 21 ਲੱਖ ਦਾ ਕੈਸ਼ ਫੜਿਆ ਜੀ ਤੇ ਲੋਕਰ 'ਚ ਕੁਝ 20 ਲੱਖ ਦੇ ਕਰੀਬ ਕੈਸ਼ ਸੀਗਾ, ਉਹ ਵੀ ਹੁਣ ਥੋੜੀ ਦੇਰ ਪਹਿਲਾਂ ਰਿਕਵਰ ਹੋਇਆ।
ਇਹ ਜਲੰਧਰ ਰੂਟ ਸੀਗਾ ਇਹਨਾਂ ਦਾ ਜਾਂ ਫਿਰ ਇੱਥੇ ਲੁਕਾਉਣਾ ਸੀਗਾ?
ਜਾਂ ਇੱਥੇ ਕਿਤੇ ਸਪਲਾਈ?
ਨਹੀਂ, ਨਹੀਂ, ਇਹ ਰਹਿਣ ਵਾਲੇ ਬੰਗੇ ਦੇ ਜੀ। ਇੱਥੇ ਇਹਨਾਂ ਨੇ ਇਹ ਰੂਟ ਵੀ ਤੁਸੀਂ ਕਹਿ ਲਓ ਨੰਬਰ 1, ਨੰਬਰ 2 ਟ੍ਰਾਂਜ਼ਿਟ ਲਈ ਇਹਨਾਂ ਨੇ ਛੁਪਾਉਣਾ ਸੀਗਾ।
ਇੱਕ ਇਹਨਾਂ ਦੇ ਬੈਗ ਕਿਹੜੇ ਫੜੇ ਗਏ ਆ, ਉਹਨਾਂ ਦੇ ਕੋਡ ਵਰਡ ਲੱਗਿਆ 777 999 ਹੈ।
ਇਹ ਕੋਡ ਵਰਡ ਨਹੀਂ ਜੀ, ਇਹ ਪਿਓਰਿਟੀ ਦਾ ਸਾਈਨ ਹੈ। ਇਹ ਬਲੂ ਸਫਾਇਰ ਜਿਹੜੀ ਹੈ ਪਿਸ਼ਾਵਰ ਦੇ ਨੇੜੇ ਤੇੜੇ ਉੱਥੇ ਫੈਕਟਰੀਆਂ ਲੱਗੀਆਂ ਹੋਈਆਂ ਪਾਕਿਸਤਾਨ 'ਚ, ਉੱਥੇ ਪੈਕ ਵੀ ਹੁੰਦੀ, ਉੱਥੇ ਸਟੈਂਪ ਵੀ ਹੁੰਦੀ।
ਅੱਛਾ, ਇਹ ਜਿਹੜੇ ਤਿੰਨ ਹੈਗੇ ਨੇ, ਇਹ ਮਤਲਬ ਇਸ ਜਿਹੜਾ ਬਾਹਰ ਨੈਟਵਰਕ ਹੈਗਾ ਹੈ, ਉਹਨਾਂ ਦਾ ਲਿੰਕ ਦੇ ਵਿੱਚ ਨੇ ਜਾਂ ਫਿਰ ਇਹ ਸਪਲਾਇਰ ਨੇ?
ਨਹੀਂ ਜੀ, ਇਹ ਸਭ ਦਾ ਆਪਸ 'ਚ ਲਿੰਕ ਹੁੰਦਾ ਹੈ। ਇੱਕ ਮੇਨ ਬੰਦਾ ਹੁੰਦਾ ਹੈ, ਉਸ ਤੋਂ ਬਾਅਦ ਅੱਗੇ ਉਹ ਨੀਡ ਟੂ ਨੋ ਬੇਸਿਸ ਤੇ ਲੋਕਾਂ ਨੂੰ ਰਿਕਰੂਟ ਵੀ ਕਰਦਾ ਹੈ।
ਨਹੀਂ, ਮੇਨ ਜਿਹੜਾ ਹੈਗਾ ਹੈ
ਉਹ ਬਾਹਰ ਬੈਠਾ, ਮੈਂ ਦੱਸਦਾ।
ਕੋਰੀਅਰ ਹੀ ਨੇ ਇਕੱਲੇ ਕਿ ਡਿਸਟ੍ਰੀਬਿਊਟਰ ਵੀ ਹੈ?
ਨਹੀਂ, ਕੋਰੀਅਰ ਵੀ ਹੈ, ਡਿਸਟ੍ਰੀਬਿਊਟਰ ਵੀ ਹੈ।
ਸਰ, ਇਹ ਤਿੰਨੋਂ ਕਿੱਥੇ ਦੇ ਰਹਿਣ ਵਾਲੇ ਨੇ?
ਅੱਛਾ, ਦੂਜੀ ਗੱਲ ਹੈ ਕਿ ਹਵਾਲਾ ਆਪਰੇਟਰਸ ਵੀ ਸਾਨੂੰ ਕੁਝ ਜਿਹੜਾ ਕੈਸ਼ ਬਾਹਰ ਜਾਂਦਾ ਹੈ, ਉਹ ਹਵਾਲਾ ਆਪਰੇਟਰਸ ਵੀ ਸਾਨੂੰ ਆਇਡੈਂਟੀਫਾਈ ਹੋ ਚੁੱਕੇ ਹੈ।
ਨਹੀਂ, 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 ਨਹੀਂ। ਕਿੱਥੋਂ ਦੇ ਰਹਿਣ ਵਾਲੇ ਨੇ ਤਿੰਨੋਂ?
ਹਾਂਜੀ?
ਤਿੰਨੋਂ ਕਿੱਥੇ ਦੇ ਰਹਿਣ ਵਾਲੇ ਨੇ?
ਇਹ ਨਵਾਂ ਸ਼ਹਿਰ ਦੇ ਰਹਿਣ ਵਾਲੇ।
ਨਵਾਂ ਸ਼ਹਿਰ।
ਜੀ।
ਤੁਸੀਂ ਲੋਕਲ ਦੀ ਗੱਲ ਕੀਤੀ, ਲੋਕਲ was from in Jalandhar?
ਨਹੀਂ, it was outside Jalandhar.
Okay, ਤੇ ਸਰ, ਇਹਨਾਂ ਦਾ ਕੋਈ ਲਿੰਕ ਹੈ ਕਿਸੇ ਗੈਂਗ ਨਾਲ ਔਰ?
ਨਹੀਂ, ਕੋਈ ਗੈਂਗ ਨਾਲ ਨਹੀਂ।